ਹੈਲੋ ਜੀ, ਕੀ ਹਾਲ ਚਾਲ ਹੈ? ਜੁੜ ਜੋ, ਜੁੜ ਜੋ। ਅੱਜ ਗੱਲ ਕਰਾਂਗੇ ਚੈਨਲ ਗਰੋ ਕਿਵੇਂ ਕਰੇ ਜਲਦੀ ਜਲਦੀ, ਚੈਨਲ ਦੇ ਗਰੋਥ ਬਾਰੇ ਗੱਲ ਕਰਾਂਗੇ। ਜੁੜ ਜੋ, ਜੁੜ ਜੋ। ਕੋਈ ਪੰਜ ਦਸ ਜੁੜ ਲੈਣ, ਫਿਰ ਗੱਲਬਾਤ ਸ਼ੁਰੂ ਕਰਨੇ ਆ। Singh foji vlog ਚ ਆਪ ਦਾ ਸਵਾਗਤ ਹੈ। Singh foji vlog ਵਿੱਚ ਆਪ ਜੀ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ। ਆਓ ਜੀ ਆਓ, come on, come on, come to the point. ਜੁੜ ਜੋ, ਫਿਰ ਗੱਲਬਾਤ ਸ਼ੁਰੂ ਕਰਨੇ ਆ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ? ਸਿੱਖ ਵਾਸ ਤੇਰਾਂ ਤੇਰਾਂ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕੀ ਹਾਲ ਚਾਲ ਹੈ ਜੀ? ਠੀਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਜੀ। Singh foji vlog ਆਪ ਜੀ ਦਾ ਸਵਾਗਤ ਕਰਨਾ ਵਾ, ਜੀ ਆਇਆਂ ਨੂੰ। ਆਪ ਜੀ ਚੈਨਲ ਤੇ ਆਏ, ਲਾਈਵ ਦੇਖ ਰਹੇ ਹੋ, ਲਾਈਕ ਕਰ ਦਿਓ ਜੀ। ਧੰਨਵਾਦ ਆਪ ਜੀ ਦਾ। ਡਬਲ ਟੈਪ ਕਰਕੇ ਲਾਈਕ ਕਰ ਦਿਓ ਤੇ ਲਾਈਕ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ, ਇੱਕ ਅਗਲੇ ਦਾ ਹੌਸਲਾ ਵਧਾਈ ਹੋ ਜਾਂਦਾ। ਸੋ ਗੱਲਬਾਤ ਕਰਾਂਗੇ ਅੱਜ ਵੀ ਚੈਨਲ ਗਰੋ ਕਿਸ ਤਰ੍ਹਾਂ ਕਰੀਏ। ਚੈਨਲ ਸਲੋ ਚੱਲ ਰਿਹਾ, ਚੈਨਲ ਤੇਜ਼ੀ ਨਾਲ ਸਬਸਕ੍ਰਾਈਬਰ ਨਹੀਂ ਵਧ ਰਹੇ, ਵਿਊ ਨਹੀਂ ਆ ਰਹੇ, ਉਹਦੇ ਬਾਰੇ ਗੱਲ ਕਰਾਂਗੇ। ਸੋ ਬਣੇ ਰਹੋ। ਗਿਆਰਾਂ ਜਣੇ ਜੁੜ ਗਏ, ਹੋਰ ਜੁੜ ਜਾਓ। ਤੇ ਗੱਲਬਾਤ ਮਹੱਤਵਪੂਰਨ ਹੈ। ਇੱਕ ਟ੍ਰਿਕ ਹੈ, ਟ੍ਰਿਕ ਦੱਸਾਂਗੇ ਤੁਹਾਨੂੰ ਤੇ ਉਸ ਟ੍ਰਿਕ ਦੇ ਨਾਲ ਆਪਣਾ ਵੀਵਰ ਵੀ ਬਹੁਤ ਛੇਤੀ ਵੱਧਦੇ ਨੇ ਤੇ ਆਪਣਾ ਸਬਸਕ੍ਰਾਈਬਰ ਵੀ, ਤੇ ਚੈਨਲ ਬੜੀ ਜਲਦੀ ਗਰੋ ਹੋ ਜਾਂਦਾ। ਤੇ ਹਾਂਜੀ, ਕਿਰਨ ਪੰਧੇਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਹੈ Singh foji vlog ਦੇ ਵਿੱਚ, ਲਾਈਵ ਦੇ ਵਿੱਚ। ਕੀ ਹਾਲ ਚਾਲ ਹੈ? ਠੀਕ ਠਾਕ ਹੋਵੋਗੇ। ਸੋ ਚੈਨਲ ਬਾਰੇ ਕੋਈ ਪ੍ਰੋਬਲਮ ਆ ਰਹੀ ਹੋਵੇ ਤੇ ਗੱਲ ਕਰ ਸਕਦੇ ਹੋ। ਹਾਂ, ਕਿਰਨ ਪੰਧੇਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਕਿਰਨ ਪੰਧੇਰ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਆਸ਼ਾ ਕਰਦੇ ਹਾਂ ਵੀ ਤੁਸੀਂ ਠੀਕ ਠਾਕ ਹੋਵੋਗੇ। ਗੱਲ ਕਰਨੀ ਆ ਵੀ ਚੈਨਲ ਜਦੋਂ ਆਪਣਾ ਸਲੋ ਹੋ ਜਾਂਦਾ, ਕਈ ਵਾਰ ਚੈਨਲ ਬਿਲਕੁਲ ਸਲੋ ਹੋ ਜਾਂਦਾ, ਵਿਊ ਨਹੀਂ ਹੁੰਦੇ ਤੇ ਸਬਸਕ੍ਰਾਈਬਰ ਵੀ ਨਹੀਂ ਵੱਧਦੇ, ਤੇ ਉਸ ਟਾਈਮ ਆਪਾਂ ਕੀ ਕਰਨਾ? ਆਪਾਂ ਜਦੋਂ ਵੀਡੀਓ ਵੇਖਦੇ ਹਾਂ, ਹਾਂ ਸਾਡੀਆਂ ਕੋਈ ਦੇਖਦਾ ਵੀਹ ਵਾਰ, ਤੇ ਆਪਾਂ ਵੀ ਤਾਂ ਕਿਸੇ ਦੀਆਂ ਦੇਖਦੇ ਹਾਂ ਨਾ। ਜਦੋਂ ਆਪਾਂ ਦੇਖਦੇ ਹਾਂ ਤਾਂ ਆਪਾਂ ਸਕਰੋਲ ਕਰ ਦਿੰਦੇ ਹਾਂ। ਨਹੀਂ, ਸਕਰੋਲ ਨਾ ਕਰਿਆ ਕਰੋ, ਉਹਨਾਂ ਦੀ ਵੀਡੀਓ ਦੇਖਿਆ ਕਰੋ। ਤੇ ਜਿਹੜਾ ਚੈਨਲ ਹੈ ਨਾ, ਜਿਹੜਾ ਵੱਡਾ ਚੈਨਲ ਹੈ, ਜਿਹਦੇ ਉੱਤੇ ਮੰਨ ਲਓ ਵੀ ਇੱਕ ਹਜ਼ਾਰ ਦੇ ਨੇੜੇ ਆ ਗਿਆ, ਲਾਈਕ ਆ ਗਿਆ। ਹਾਂਜੀ, ਵਧੀਆ ਵਧੀਆ ਕਿਰਨ ਪੰਧੇਰ ਜੀ, ਵਧੀਆ ਜੀ ਵਧੀਆ, ਜਿਉਂਦੇ ਵਸਦੇ ਰਹੋ, ਸਭ ਠੀਕ ਠਾਕ ਹੈ। ਤੇ ਉਹਨਾਂ ਚੈਨਲਾਂ ਉੱਤੇ ਤੁਸੀਂ ਜਾ ਕੇ ਉਸ ਵੀਡੀਓ, ਕੋਈ ਚੰਗੀ ਵੀਡੀਓ ਹੋਵੇ, ਲਾਈਕ ਕਰ ਦਿੱਤਾ ਵੱਡੇ ਚੈਨਲਾਂ ਦੀ, ਤੇ ਜ਼ਰੂਰੀ ਪੁਆਇੰਟ।
ਕੀ ਹਾਲ ਚਾਲ ਹੈ? ਤੇ ਜ਼ਰੂਰੀ ਪੁਆਇੰਟ ਜਿਹੜਾ ਹੈ ਉਹਦੇ ਵਿੱਚ ਇਹ ਵੇ ਵੀ ਤੁਸੀਂ ਉਸ ਉੱਤੇ ਸ਼ੋਰਟ ਹੈ ਜਾਂ ਵੀਡੀਓ ਹੈ, ਉਹਦੇ ਉੱਤੇ ਜਾ ਕੇ ਕਮੈਂਟ ਕਰਨਾ। ਕਮੈਂਟ ਦਾ ਫਾਇਦਾ ਕੀ ਹੋਵੇਗਾ, ਇਹ ਬਣੇ ਰਹੋ, ਤੁਹਾਨੂੰ ਮੈਂ ਜਾ ਕੇ ਦੱਸਣਾ ਵਾ ਵੀ ਕਮੈਂਟ ਦਾ ਕੀ ਫਾਇਦਾ ਹੋਵੇਗਾ। ਹਾਂਜੀ ਹਾਂਜੀ ਕਿਰਨ ਪੰਧੇਰ ਜੀ, ਲਾਈਕ ਡਨ, ਵੈਰੀ ਗੁੱਡ ਜੀ, ਵੈਰੀ ਗੁੱਡ, ਲਾਈਕ ਕਰਤਾ ਜੀ। ਹੋਰ ਵੀ ਜਿਹੜੇ ਵੀਰ ਵੇਖ ਰਹੇ ਨੇ, ਲਾਈਕ ਦੇ ਪੈਸੇ ਨਹੀਂ ਲੱਗਦੇ, ਲਾਈਕ ਕਰ ਦਿਆ ਕਰੋ, ਡਬਲ ਟੈਪ ਕਰਕੇ ਲਾਈਕ ਕਰ ਦਿਆ ਕਰੋ। ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਵੀਡੀਓ ਪਸੰਦ ਆ ਰਹੀ, ਗੱਲਬਾਤ ਪਸੰਦ ਆ ਰਹੀ ਹੈ, ਮਾੜਾ ਜਿਹਾ ਇਹ ਹੋ ਜਾਂਦਾ। ਹਾਂਜੀ ਹਾਂਜੀ, ਅਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਕੀ ਗੱਲ ਕਰਨੇ ਪਏ ਆ ਵੀ ਚੈਨਲ ਗਰੋ ਕਿਵੇਂ ਕਰੇ। ਚੈਨਲ ਜਿਨ੍ਹਾਂ ਦੇ ਸਲੋਅ ਚੱਲ ਰਹੇ ਹਨ ਜਾਂ ਜਿਨ੍ਹਾਂ ਚੈਨਲ ਨਵੇਂ ਬਣਾਏ ਹਨ, ਉਹਨਾਂ ਦੇ ਸਬਸਕ੍ਰਾਈਬਰ ਨਹੀਂ ਵੱਧ ਰਹੇ, ਉਹਨਾਂ ਦੇ ਵਿਊ ਨਹੀਂ ਆ ਰਹੇ, ਕੋਈ ਵੀ ਸ਼ਾਰਟ ਪਾਉਂਦੇ ਨੇ ਜਾਂ ਵੀਡੀਓ ਪਾਉਂਦੇ ਨੇ, ਵਿਊ ਨਹੀਂ ਆ ਰਹੇ। ਹਾਂਜੀ, ਉਸ ਟ੍ਰਿਕ ਬਾਰੇ ਗੱਲ ਕਰ ਰਹੇ ਹਾਂ ਵੀ ਉਹ ਕਿਵੇਂ ਵਧਾਏ ਜਾਣ। ਅਤੇ ਦੇਖੋ ਜੀ, ਆਪਣਾ ਤਜਰਬਾ ਹੈ, ਮੇਰੇ ਇਸ ਚੈਨਲ ਨੂੰ ਦੋ ਮਹੀਨੇ ਹੋਏ ਨੇ। ਇੱਕ ਚੈਨਲ ਮੇਰਾ ਹੋਰ ਹੈ ਸਿੱਖ ਵਾਇਸ ਤੇਰਾਂ ਤੇਰਾਂ, ਉਹਦੇ ਉੱਤੇ ਸਾਢੇ ਅਠਾਈ ਹਜ਼ਾਰ ਪਲੱਸ ਸਬਸਕ੍ਰਾਈਬਰ ਨੇ, ਉਹ ਚੈਨਲ ਵਧੀਆ ਚੱਲਦਾ ਪਿਆ। ਅਤੇ ਜਿਹੜਾ ਇਹ ਚੈਨਲ ਹੈ, ਇਸ ਚੈਨਲ ਨੂੰ ਮੇਰੇ ਨੂੰ ਸਿਰਫ ਹਾਲੇ ਦੋ ਮਹੀਨੇ ਹੋਏ ਨੇ। ਦੋ ਮਹੀਨਿਆਂ ਦੇ ਵਿੱਚ ਇੱਕ ਹਜ਼ਾਰ ਪਲੱਸ ਸਬਸਕ੍ਰਾਈਬਰ ਹੋ ਗਏ ਨੇ ਅਤੇ ਵਾਚ ਟਾਈਮ ਵਾਹਵਾ ਹੋ ਗਿਆ, ਮਤਲਬ ਹਾਲੇ ਪੂਰਾ ਤਾਂ ਨਹੀਂ ਹੋਇਆ ਅਤੇ ਬਾਕੀ ਹੋ ਜਾਏਗਾ। ਤੁਸੀਂ ਚੈਨਲ 'ਤੇ ਜਾ ਕੇ, ਜੇ ਨਹੀਂ ਇਤਬਾਰ ਤੇ ਆਪਣਾ ਜਾ ਕੇ ਚੈਨਲ ਤੋਂ ਪਤਾ ਲੱਗ ਜਾਂਦਾ, ਵੇਖ ਲਓ ਜਾ ਕੇ ਕਦੋਂ ਚੈਨਲ ਬਣਿਆ, ਕਦੋਂ। ਤੇਈ ਮਈ ਨੂੰ ਬਣਿਆ ਸਾਰਾ ਹਾਲੇ, ਤੇਈ ਮਈ, ਜੂਨ ਅਤੇ ਅੱਜ ਜੁਲਾਈ ਚੱਲਦਾ ਪਿਆ। ਹਾਂਜੀ, ਦੋ ਮਹੀਨੇ ਹੋਏ ਨੇ। ਅਤੇ ਤੁਹਾਨੂੰ ਹੁਣ ਆਪਾਂ ਦੱਸਦੇ ਹਾਂ ਟਰਿੱਕ ਬਾਰੇ ਵੀ ਤੁਸੀਂ ਇਹ ਕਿਵੇਂ ਮਤਲਬ। ਹਾਂਜੀ, ਕਿਰਨ ਪੰਧੇਰ ਜੀ ਬਣੇ ਰਹੋ, ਵਾਹਿਗੁਰੂ ਜੀ ਵਾਹਿਗੁਰੂ ਜੀ, ਬਹੁਤ ਵਧੀਆ ਜੀ। ਤੁਸੀਂ ਕਮੈਂਟ ਕਰ ਰਹੇ ਹੋ, ਲਾਈਕ ਕਰ ਰਹੇ ਹੋ, ਧੰਨਵਾਦ ਤੁਹਾਡਾ ਬਹੁਤ ਬਹੁਤ। ਅਤੇ ਹੋਰ ਵੀ ਜਿਹੜੇ ਵੀਰ ਜੁੜੇ ਨੇ, ਲਾਈਕ ਕਰ ਦਿਓ, ਡਬਲ ਟੈਪ ਕਰਕੇ, ਡਬਲ ਟੈਪ ਕਰਕੇ ਲਾਈਕ ਕਰ ਦਿਓ। ਤੇ ਮੇਰਾ ਵੀਰ ਪੈਸੇ ਨਹੀਂ ਲੱਗਦੇ ਕੋਈ। ਜੋ ਵੀ देख रहे हैं, आप देख रहे हैं, जो पंजाबी नहीं समझते मैं हिंदी में भी बात करूं। एक्स फौजी हूं मैं, एक्स फौजी, रिटायरमेंट फौजी। तो ऐसा है, जो भी अनुशासन होता है ना, एक फौजी में होता है, एक दूसरा गुरु का सिख होते हैं, गुरु का सिख बन के ये जो जब अमृतपान कर लिया ना, ये अमृतपान कर लिया निशानी है, उसके बाद जो है ना मतलब अच्छे काम किए जाते हैं, बुरे कामों से तौबा कर ली जाती है। तो वैसे भी अब ये जो सफ़ेद रंग की दाढ़ी होगी तो सारा मतलब सारा कुछ जहान का देख लिया, जो भी देखना था, ਮਾੜੇ काम भी देख लिए, ਚੰਗੇ भी देख लिए, तो अब तो अच्छी बातें करनी चाहिए। तो ऐसा है, आप जो देख रहे हैं लाइक कर दो वीडियो को, लाइक करके तो दूसरी बात यह है, अभी जब आपका चैनल, आपने ਨਵਾਂ ਚੈਨਲ बना लिया, आपका चैनल ग्रो नहीं कर रहा और आपके चैनल पर व्यू नहीं आ रहे और आप सब्सक्राइबर भी नहीं आ रहे। ऐसा है, जो बड़े चैनल है ना, बड़े चैनलों पर जाके जब आप, ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਹਮੇਸ਼ਾ ਤੰਦਰੁਸਤ ਰੱਖਣ ਜੀ। ਹਾਂਜੀ ਹਾਂਜੀ ਕਿਰਨ ਪੰਧੇਰ ਜੀ, ਤੇ ਤੁਹਾਨੂੰ ਵੀ ਤੰਦਰੁਸਤ ਰੱਖਣ, ਤੁਹਾਡੇ ਕਾਰੋਬਾਰ 'ਚ ਵਾਧਾ ਹੋਵੇ ਤੇ ਮਹਾਰਾਜ ਜੋ ਵੀ ਤੁਸੀਂ ਕਾਰੋਬਾਰ ਕਰਦੇ ਹੋ, ਜਿੱਥੇ ਵੀ ਰਹਿੰਦੇ ਹੋ, ਖੁਸ਼ੀਆਂ ਲਿਆਵੇ ਮਹਾਰਾਜ ਤੁਹਾਡੇ ਤੇ, ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ। ਹਾਂਜੀ। ਤੇ ਸਬਸਕ੍ਰਾਈਬਰ ਕਿਵੇਂ ਮਤਲਬ ਵਧਾਏ ਜਾਣ ਤੇ ਆਪਣੇ ਵੀਵਰ ਕਿਵੇਂ ਵਧਾਏ ਜਾਣ ਜਿਹੜੇ ਵੱਡੇ ਚੈਨਲ ਨੇ ਉਹਨਾਂ ਉੱਤੇ। ਆਪਾਂ ਇੱਕ ਤੇ ਜਦੋਂ ਆਪਾਂ ਸਕਰੋਲ ਕਰਦੇ ਨੇ ਵੀਡੀਓ ਦੇਖ ਕੇ ਸਕਰੋਲ ਨਾ ਕਰਿਆ ਕਰੋ, ਵੀਡੀਓ ਇੱਕ ਲਾਈਕ ਕਰ ਦਿਆ ਕਰੋ ਤੇ ਇੱਕ ਤੁਸੀਂ ਮਤਲਬ ਉਹਦੇ ਉੱਤੇ ਜਾ ਕੇ ਕਮੈਂਟ ਕਰ ਦਿਆ ਕਰੋ। ਜਿੰਨੇ ਤੁਸੀਂ ਕਮੈਂਟ ਕਰੋਗੇ ਨਾ, ਕਮੈਂਟ ਦਾ ਮਤਲਬ ਇਹ ਵੀ ਜਦੋਂ ਵੱਡੇ ਚੈਨਲ ਤੁਸੀਂ ਕਮੈਂਟ ਕਰਦੇ ਹੋ ਨਾ, ਤੇ ਫਿਰ ਜਦੋਂ ਜਿਹੜੇ ਜਦੋਂ ਤੁਸੀਂ ਸ਼ਾਰਟੇਜ ਪਾਉਂਦੇ ਹੋ, ਕੋਈ ਆਪਣੀ ਵੀਡੀਓ ਪਾਉਂਦੇ ਹੋ, ਤੇ ਉਹ ਤੁਹਾ उन उन उनके जो होते हैं ना, व्यूअर होते हैं बड़े चैनल वालों को, उनमें आपकी वीडियो घुसेगी, क्योंकि आपका नाम आ गया बीच में, आपका कमेंट कर दिया, वो घुसेगी तो ज़बरदस्ती आप घुसेगी तो आपके बड़े तेज़ी से व्यूअर बढ़ेंगे और उनमें से कोई ना कोई सब्सक्राइब भी कर देगा, सब्सक्राइब कर देगा तो आपका सब्सक्राइबर बढ़ेंगे। बस इतनी सी बात है, बड़ी बात नहीं है। तो सब्सक्राइब करने में संकोच नहीं करना चाहिए, क्योंकि हमारा भी तो किसी ने किया है, तभी तो हमारे एक हज़ार सब्सक्राइबर बने हैं। तो हम करते हैं तो क्या हमारा कौन सा पैसा लगता है। दूसरी बात यह है, लाइक का कोई पैसा नहीं लगता, दूसरा कमेंट कर दो, जैसी भी है वीडियो उनका अच्छी है तो अच्छे तौर पर कमेंट कर दो, ਮਾੜੀ है तो आप उस हिसाब से कमेंट कर दो, जैसी भी है। वेरी गुड, वेरी गुड। ਵੀਰ ਕੋਲ ਬਾਤ ਹੈ। ਧੰਨਵਾਦ ਜੀ, ਧੰਨਵਾਦ ਜੀ, ਵਾਹਿਗੁਰੂ ਜੀ ਦਾ ਬਹੁਤ ਧੰਨਵਾਦ। ਕਿਰਨ ਪੰਧੇਰ ਜੀ, ਕਿੱਥੋਂ ਜੀ, ਕਿੱਥੋਂ ਤੁਸੀਂ? सर, मैं हिंदू हूँ। ਕੋਈ ਗੱਲ ਨਹੀਂ ਜੀ, ਮਾਨਸ ਕੀ ਜਾਤ ਸਭ ਏਕੇ ਪਹਿਚਾਨ और पंजाब भी, पर आज कल के माहौल से हिंदू सिख में लड़ाई होती है चौरासी के नाम पर। देखो जी, ये तो राजनीतिक लोग जो होते हैं ना, वो करवाते हैं लड़ाई, और तो कोई लड़ाई का मतलब नहीं है। सब ने अपना करना, अपना खाना, अपना धंधा करना है। जो धर्म के नाम पर लड़ते हैं ना, मैं तो उनको बेवकूफ़ कहूँगा, क्योंकि लीडर तो वोटों के लिए अपना लड़ाई करवाते हैं, तो उसमें नहीं, हमें उस ऐसे काम में नहीं पड़ना चाहिए। माँ फिर गुरु नानक देव जी ने जो सिख फलसफा है ना, गुरु नानक देव जी ने फरमाया था, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ।
अवल अल्लाह नूर उपाया कुदरत के सब बंदे, एक नूर ते सब जग उपजया कौन भले को मंदे। इसका मतलब है भाई जो परमात्मा ने जिसको जन्म दिया है ना, उसको वही हवा है, वही पानी है, वही सारा कुछ, मतलब खाना पाना हवा जो कुछ भी है, तो सब सूरत बनवा के परमात्मा भेजता है। उसके बाद हम ਵੰਡੀਆਂ पा लेते हैं, कोई हिंदू बन जाता है, कोई मुसलमान बन जाता है। फिर ये लीडर लोग जो होते हैं, ये अपना इनका होता है वोटों के लिए, ये राजनीति करते हैं, इनमें दरार डालते हैं। हुँ? तो ऐसी बात नहीं है, मिलजुल कर रहो आप। ਵਾਹਿਗੁਰੂ ਜੀ ਵਾਹਿਗੁਰੂ ਜੀ ਮਿਹਰ ਕਰਨ ਜੀ, ਵਾਹ ਜੀ ਵਾਹ। ਕੋਮਲ ਗੁਰਪ੍ਰੀਤ ਜੀ, ਵਾਹਿਗੁਰੂ ਜੀ ਵਾਹਿਗੁਰੂ ਮਿਹਰ ਕਰਨ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। अंजू शर्मा, मेरे हिसाब से सिख दो परसेंट हैं, यानी हीरा जैसे मैं जैसे मैं सिख की इज्जत करता हूँ। वेरी गुड जी, वेरी वेरी गुड। हाँ जी हाँ जी, हीरा जो होता है ना, तो इज्जत करते हैं। बहुत बहुत धन्यवाद जी। ਜੀਅ ਜੰਤ ਸਭ ਸ਼ਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੇ ਸੋਈ ਚੰਗਾ। ਕਿਰਨ ਪੰਧੇਰ ਜੀ, ਬਹੁਤ ਵਧੀਆ ਲਿਖਿਆ ਤੁਸੀਂ। ਸਹੀ ਗੱਲ ਹੈ, ਗੁਰਬਾਣੀ ਤਾਂ ਸਾਨੂੰ ਬਹੁਤ ਕੁਝ ਦੱਸਦੀ ਹੈ। ਜੇ ਆਪਾਂ ਲੜਾਈਆਂ ਤੇ ਜੋ ਕਰ ਰਹੇ ਹਾਂ ਨਾ, ਇਹ ਤੇ ਰਾਜਨੀਤਿਕ ਲੋਕਾਂ ਦੇ ਭੇਟ ਚੜ੍ਹ ਜਾਂਦੇ ਹਾਂ, ਉਸ ਪਾਸੇ ਆਪਾਂ ਨੂੰ ਨਹੀਂ ਜਾਣਾ ਚਾਹੀਦਾ। ਆਪਾਂ ਨੂੰ ਤੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੇ ਚੱਲਣਾ ਚਾਹੀਦਾ। ਗੁਰੂ ਨਾਨਕ जो गुरुद्वारा होता है ना, गुरुद्वारे के चार दरवाजे होते हैं, मतलब चार वर्ण, चौं तरफ से, चार दरवाजों की तरफ से कोई भी आ जा सकता है, उसमें कोई मतभेद नहीं है। क्योंकि जो सिख धर्म है ये जोड़ने का काम करता है। तो मानस की जात सब एक के पहचान पर भी आदमी जो आदमी से प्यार करे, नफरत नहीं करना। नफरत तो ये राजनीतिक दल फैलाते हैं। ਵਾਹਿਗੁਰੂ ਜੀ ਵਾਹਿਗੁਰੂ ਜੀ भी कहता हूँ और ਰਾਧੇ ਰਾਧੇ ਵੀ। ਅੰਜੂ ਸ਼ਰਮਾ ਜੀ, ਹਾਂਜੀ ਹਾਂਜੀ, ਵਾਹਿਗੁਰੂ ਵਾਹਿਗੁਰੂ ਵੀ ਜਪਦੇ ਹੋ, ਰਾਧੇ ਰਾਧੇ, ਬੜਾ ਵਧੀਆ ਜੀ, ਬੜਾ ਵਧੀਆ। ਸਭ एक है जी, परमात्मा एक है, रास्ते अलग अलग हैं हमारे। कोई इस रास्ते से जाता है, जैसे मंजिल किसी शहर को जाना हो तो रास्ते अलग अलग होते हैं, वही बात है। परमात्मा का जो रास्ता है मिलने को एक ही है। मेरे कमेंट पढ़ो ऊपर। ਵੈਰੀ ਗੁੱਡ ਜੀ, ਵੈਰੀ ਪੰਧੇਰ ਜੀ, ਹਾਂਜੀ ਹਾਂਜੀ ਹਾਂਜੀ। ਕਰਨ ਪੰਧੇਰ ਜੀ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਵੈਰੀ ਗੁੱਡ ਵੈਰੀ ਗੁੱਡ ਜੀ। ਕਿਰਨ ਪੰਧੇਰ ਜੀ, ਤੁਸੀਂ ਕਿੱਥੋਂ ਹੋ? ਮੈਂ ਰਾੜਾ ਸਾਹਿਬ ਤੋਂ ਅੰਕਲ ਜੀ। ਅੱਛਾ ਜੀ ਅੱਛਾ, ਤੁਸੀਂ ਰਾੜਾ ਸਾਹਿਬ ਤੋਂ, ਵੈਰੀ ਗੁੱਡ ਜੀ। ਰਾੜਾ ਸਾਹਿਬ ਵਾਲੇ ਸੰਤ ਵੀ ਹਨ ਉੱਥੇ। ਹਾਂਜੀ ਹਾਂਜੀ, ਬਹੁਤ ਵਧੀਆ। ਆਪਾਂ ਕਰਨਾਲ ਤੋਂ ਹਾਂ ਜੀ, ਕਿਰਨ ਪੰਧੇਰ ਜੀ, ਕਰਨਾਲ ਤੋਂ, ਕਰਨਾਲ ਹਰਿਆਣਾ।
ਹਾਂਜੀ ਹਾਂਜੀ, ਇੱਥੇ ਸਿੱਖ ਬਹੁਤ ਤਾਦਾਦ ਵਿੱਚ ਰਹਿੰਦੇ ਹਨ। ਹਾਂਜੀ ਹਾਂਜੀ, ਅਤੇ ਗੁਰਦੁਆਰਾ ਸਾਹਿਬਾਨ ਵੀ ਹਨ ਬਹੁਤ, ਮਤਲਬ ਇਹ ਪੰਜਾਬ ਹੀ ਸਮਝ ਲਓ, ਮਤਲਬ ਸਾਰੇ ਰਲ ਮਿਲ ਕੇ ਰਹਿੰਦੇ ਨੇ, ਕੋਈ ਇੱਥੇ ਮਤਲਬ ਐਸੀ ਗੱਲ ਨਹੀਂ ਹੈਗੀ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਨਾਲ ਜੁੜੇ। ਹਾਂਜੀ ਕਿਰਨ ਪੰਧੇਰ ਜੀ। ਅੰਜੂ ਸ਼ਰਮਾ, मेरे गुरु जी परमानंद जी भी कहते हैं वाहेगुरु जी का नाम काफ़ी है भगवान को पाने के लिए। हाँ जी हाँ जी, प्रेमानंद जी भी बड़े पहुँचे हुए संत ने ते बहुत अच्छी बातें बताते हैं वो भी। आप को जो उन्होंने मार्गदर्शक जो भी दिखाया है, बढ़िया दिखाया है। आप उसके बताए हुए मार्ग पर, संतों के बताए हुए मार्ग पर चल के अपने जीवन और श्वासों को सफल बना सकते हैं। देखो ये चार दिन की चार दिन की चांदनी फिर अंधेरी रात। ये ज़िंदगी जो है ना चार दिन की है। लड़ झगड़ करके, बैर विरोध करके दूसरे का क्या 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 लेके जाना है, साथ में कुछ नहीं जाएगा। ये नफरत थोड़ा साथ में जाएगी। अच्छे काम जो करे ना वो साथ में जाएंगे। तो अच्छे काम, ਚੰਗੇ ਕੰਮ ਕਰਨੇ ਚਾਹੀਦੇ ਨੇ। ਹਾਂਜੀ ਕਿਰਨ ਪੰਧੇਰ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ। ਗੁਰਵਿੰਦਰ ਬਾਰੀ ਜੀ, ਕਿੱਥੋਂ ਜੀ? ਅਸੀਂ ਕਰਨਾਲ ਤੋਂ ਜੀ। ਜੀ ਵਾਹਿਗੁਰੂ ਜੀ ਸਭ ਦਾ ਭਲਾ ਕਰਨ, ਸਭਨਾਂ ਦਾ ਭਲਾ ਕਰਨ। ਹਾਂਜੀ ਹਾਂਜੀ, ਸਭਨਾਂ ਦਾ ਭਲਾ ਕਰਨ। ਓਕੇ ਓਕੇ ਜੀ, ਕਰਨਾਲ। ਹਾਂਜੀ ਹਾਂਜੀ, ਅਸੀਂ ਕਰਨਾਲ ਤੋਂ ਹਾਂ ਜੀ। ਹਾਂ ਗੁਰਵਿੰਦਰ ਜੀ, ਕਰਨਾਲ ਤੋਂ। ਹਾਂਜੀ ਹਾਂਜੀ ਹਾਂਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਬਹੁਤ ਵਧੀਆ ਲੱਗਾ ਗੱਲ ਕਰਕੇ। ਹਾਂਜੀ ਕਿਰਨ ਪੰਧੇਰ ਜੀ, ਵੱਡਿਆਂ ਦਾ ਆਦਰ ਸਤਿਕਾਰ ਕਰੋ। ਜ਼ਰੂਰ ਜੀ, ਜ਼ਰੂਰ ਜ਼ਰੂਰ ਕਰਨਾ ਚਾਹੀਦਾ। ਹਾਂਜੀ, ਅਸੀਂ ਤਾਂ ਹੁਣ ਆ ਚਾਹ ਪੀਣ ਲੱਗੇ ਹਾਂ, ਆ ਜਾਓ। ਸਾਡੀ ਇੱਕ ਖਾਸੀਅਤ, ਅਸੀਂ ਆ ਮਤਲਬ ਕੱਚ ਨਹੀਂ ਸਟੇ ਕੱਚ ਨਹੀਂ ਮਤਲਬ ਯੂਜ ਕਰਦੇ ਅਤੇ ਆਮ ਚਲੋ ਅੱਜ ਤਾਂ ਸਟੀਲ ਨਹੀਂ ਤਾਂ ਸਰਬਲੋਹ 'ਚ ਹੀ ਮਤਲਬ ਵਧੀਆ ਲੱਗਦਾ। ਸਰਬਲੋਹ 'ਚ ਬਿਮਾਰੀਆਂ ਘੱਟ ਹੁੰਦੀਆਂ ਨੇ। ਮੈਨੂੰ ਮੇਰੇ ਡੈਡੀ ਦੀ ਯਾਦ ਆ ਗਈ, ਕਿਰਨ ਪੰਧੇਰ। ਅੱਛਾ ਜੀ, ਡੈਡੀ ਜੀ ਤੁਹਾਡੇ ਨਹੀਂ ਰਹੇ? ਤੁਹਾਨੂੰ ਤੁਹਾਡੇ ਡੈਡੀ ਦੀ ਯਾਦ ਆ ਗਈ ਅਤੇ ਚਲੋ ਕੋਈ ਨਹੀਂ, ਮਹਾਰਾਜ ਜਿੱਥੇ ਵੀ ਉਹ ਰਹਿਣ ਉਹਦੇ ਚਰਨਾਂ 'ਚ ਰਹਿਣ ਗੁਰੂ ਮਹਾਰਾਜ ਦੇ ਵਿੱਚ। ਵੇਖੋ ਜੀ, ਇਹ ਤਾਂ ਸਵਾਸਾਂ ਦੀ ਪੂੰਜੀ ਹੈ ਕਿਰਨ ਪੰਧੇਰ ਜੀ, ਜਿੰਨੀ ਪਰਮਾਤਮਾ ਨੇ ਬਖਸ਼ੀ ਹੈ ਉਨੀ ਕੁ ਭੋਗਣੀ ਹੈ ਹਰ ਬੰਦੇ ਨੇ, ਸਵਾਸ ਗਿਣੇ ਚੁਣੇ ਹੁੰਦੇ ਨੇ। ਅਤੇ ਮਹਾਰਾਜ ਚੜ੍ਹਦੀਆਂ ਕਲਾ, ਚਲੋ ਜਿੰਨਾ ਚਿਰ ਉਹਨਾਂ ਦਾ ਸਾਥ ਸੀ ਓਨਾ ਚਿਰ ਤੁਹਾਡੇ ਨਾਲ ਨਿਭਾ ਗਏ। ਹੁਣ ਮਹਾਰਾਜ ਕਿਰਪਾ ਕਰਨ। ਤੁਸੀਂ ਰਾੜਾ ਸਾਹਿਬ ਦੇ ਨੇੜੇ ਹੋ, ਗੁਰੂ ਘਰ ਉੱਥੇ ਬਾਬਾ ਜੀ ਲਾਹੌਰਾਂ ਵਾਲੇ ਕਸ਼ਮੀਰਾ ਸਿੰਘ ਬੜੇ ਪਹੁੰਚੇ ਸੰਤ ਨੇ, ਸਾਡੇ ਇਲਾਕੇ 'ਚ ਵੀ ਆਉਂਦੇ ਨੇ, ਇੱਥੇ ਵੀ ਦੀਵਾਨ ਲਾਉਂਦੇ ਨੇ। ਜਾਇਆ ਕਰੋ ਗੁਰਦੁਆਰਾ ਸਾਹਿਬ, ਉਹਨਾਂ ਦੀ ਸੰਗਤ ਕਰਿਆ ਕਰੋ। ਬਹੁਤ ਵਧੀਆ ਸੰਤ ਮਹਾਂਪੁਰਸ਼ ਨੇ, ਉਹਨਾਂ ਦਾ ਦੀਵਾਨ ਸੁਣਿਆ ਕਰੋ।
ਓਹੋ, ਮੰਮੀ ਡੈਡੀ ਦੋਵੇਂ ਨਹੀਂ ਜੀ? ਬਹੁਤ ਸੁਣ ਕੇ ਦਿਲ ਨੂੰ ਠੇਸ ਲੱਗੀ। ਟਾਈਮ ਨਾਲ ਹੀ ਮਹਾਰਾਜ ਨੇ ਤੁਹਾਡੇ ਮੰਮੀ ਡੈਡੀ ਤੋਂ ਖੋਹ ਲਏ। ਬਾਕੀ ਉਹ ਡਾਢਾ ਹੈ ਪਰਮਾਤਮਾ, ਅਤੇ ਦੋ ਸਾਲ ਹੋ ਗਏ, ਉਹਦੇ ਭਾਣੇ ਵਿੱਚ ਹੀ ਫਿਰ ਰਹਿਣਾ ਪਏਗਾ। ਇਹ ਉਹਦੀ ਖੇਤੀ ਹੈ ਜੀ, ਕੱਚੀ ਵੱਢੇ ਪੱਕੀ ਵੱਢੇ, ਅਤੇ ਆਪਣਾ ਜ਼ੋਰ ਨਹੀਂ ਉਹਦੇ ਅੱਗੇ ਕੋਈ। ਅਤੇ ਮਾੜਾ ਤਾਂ ਹੁੰਦਾ ਹੀ ਹੈ, ਮਾਂ ਪਿਓ ਸਦਾ ਨਾਲ ਰਹਿਣੇ ਚਾਹੀਦੇ ਨੇ। ਗੁਰੂ ਮਹਾਰਾਜ ਮਾਂ ਪਿਓ ਤਾਂ ਕਿਸੇ ਦਾ ਨਾ ਖੋਵੇ, ਕਿਉਂਕਿ ਜੋ ਮਾਂ ਪਿਓ ਨੇ ਬਣ ਜਾਣਾ ਉਹ ਹੋਰ ਕੋਈ ਨਹੀਂ ਬਣ ਸਕਦਾ। ਤੁਹਾਨੂੰ ਦੇਖ ਦੇਖ ਕੇ ਡੈਡੀ ਦੀ ਯਾਦ ਆ ਗਈ। ਚਲੋ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ ਜੋ ਤੁਸੀਂ ਮੇਰੇ ਵਿੱਚ ਆਪਣਾ ਡੈਡੀ ਵੇਖਿਆ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਕੋਈ ਗੱਲਬਾਤ ਪੁੱਛਣੀ ਹੋਵੇ ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਮੱਤ ਦਿਆਂਗੇ, ਚੰਗੀ ਦਿਆਂਗੇ, ਮਾੜੀ ਨਹੀਂ ਦਿੰਦੇ। ਰਣਜੋਤ ਸੰਧੂ, ਰਣਜੋਤ ਸਿੰਘ ਸੰਧੂ, ਪੰਜਾਬ ਅੰਮ੍ਰਿਤਸਰ। ਸਵਾਗਤ ਹੈ ਜੀ ਤੁਹਾਡਾ ਰਣਜੋਤ ਸਿੰਘ ਜੀ, ਅੰਮ੍ਰਿਤਸਰ ਤੋਂ ਤੁਸੀਂ ਨਾਲ ਗਏ ਹੋ, ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੰਜੂ ਸ਼ਰਮਾ ਜੀ, ਹਾਂਜੀ, अनुज शर्मा, मैंने आपका चैनल सब्सक्राइब कर लिया है, आपसे बात करते बहुत अच्छा लगता। ਰਾਮ ਰਾਮ ਜੀ। ਰਾਮ ਰਾਮ ਜੀ, ਤੁਸੀਂ ਚੈਨਲ ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚਲੋ ਸਬਸਕ੍ਰਾਈਬਰ ਤੁਸੀਂ ਕਰ ਬਣ ਗਏ ਹੋ ਸਾਡੇ ਤੇ ਨਾਲ ਜੁੜ ਗਏ ਹੋ, ਗੱਲਬਾਤ ਹੁੰਦੀ ਰਹੇਗੀ। ਦੋਨੋਂ ਚਲੇ ਗਏ, ਹੋ ਹੋ, ਵੈਰੀ ਸੈਡ, ਬਹੁਤ ਮਾੜਾ ਹੋਇਆ ਜੀ। ਵੇਖੋ ਜੀ, ਦੁੱਖਾਂ ਦਾ ਪਹਾੜ ਟੁੱਟ ਗਿਆ ਤੁਹਾਡੇ ਤੇ। ਤੁਸੀਂ ਛੇ ਮਹੀਨੇ ਦੇ ਵਿੱਚ ਆਪਣਾ ਮਾਂ ਪਿਓ ਖੋਤਾ, ਮੰਮੀ ਡੈਡੀ ਖੋਤੇ। ਗੁਰੂ ਮਹਾਰਾਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਅਤੇ ਤੁਹਾਨੂੰ ਦੁੱਖ ਸਹਿਣ ਦੀ ਸ਼ਕਤੀ ਦੇ। ਗੁਰੂ ਮਹਾਰਾਜ ਉਹਦੇ ਜ਼ੋਰ ਨਹੀਂ ਚੱਲਦਾ, ਨਾ ਆਪਾਂ ਕੁਛ ਕਰ ਸਕਦੇ ਹਾਂ, ਸਿਰਫ ਇੱਕ ਇਹ ਵੇ ਹੌਸਲਾ ਦੇ ਸਕਦੇ ਹਾਂ। ਵੇਖੋ, ਸਦਾ ਤੇ ਕੋਈ ਵੀ ਨਾਲ ਨਹੀਂ ਨਿਭਦਾ, ਅਤੇ ਬਾਕੀ ਛੋਟੀ ਉਮਰੇ ਮਾਂ ਪਿਓ ਦਾ ਸਿਰ ਤੋਂ ਸਾਇਆ ਉੱਠ ਜਾਣਾ ਬਹੁਤ ਦੁੱਖ ਦੀ ਗੱਲ ਹੈ।
ਸਾਨੂੰ ਸਾਡੇ ਡੈਡੀ ਨੇ ਨੇਮ ਬਾਣੀ ਦਾ ਬਹੁਤ ਗਿਆਨ ਦਿੱਤਾ ਸੀ ਛੋਟੇ ਹੁੰਦਿਆਂ ਤੋਂ। ਹਾਂਜੀ ਹਾਂਜੀ, ਜਿਹੜਾ ਮਾਂ ਪਿਓ ਹੁੰਦਾ ਨਾ ਜੀ, ਹਾਂਜੀ, ਪਹਿਲਾ ਮਾਸਟਰ ਉਹ ਹੁੰਦਾ ਬੰਦੇ ਦਾ। ਸਕੂਲ ਤਾਂ ਬੱਚਾ ਬਾਅਦ 'ਚ ਜਾਂਦਾ ਏ। ਜੇ ਘਰ ਦੇ ਵਿੱਚ ਪਿਓ ਪਾਠ ਕਰਦਾ ਹੋਵੇਗਾ ਨਾ, ਡੈਡੀ ਪਾਠ ਕਰਦਾ ਹੋਵੇ ਜਾਂ ਮੰਮੀ ਪਾਠ ਕਰਦੇ, ਬੱਚੇ ਆਟੋਮੈਟਿਕ ਲੱਗ ਜਾਣਗੇ, ਕਿਉਂਕਿ ਬੱਚਾ ਜੋ ਦੇਖਦਾ ਨਾ ਉਹ ਕਰਦਾ, ਸਿਖਾਇਆ ਨਹੀਂ ਸਿੱਖਦਾ ਬੱਚਾ, ਬੱਚਾ ਨਕਲ ਕਰਦਾ। ਅਤੇ ਛੋਟੇ ਹੁੰਦਿਆਂ ਦੀ ਜੋ ਹੁੰਦੀ ਹੈ ਨਾ, ਜਿਵੇਂ ਛੋਟਾ ਰੁੱਖ ਹੁੰਦਾ ਹੈ ਅਤੇ ਉਹਦੀਆਂ ਜੋ ਟਹਿਣੀਆਂ ਹੁੰਦੀਆਂ ਨੇ ਕੋਮਲ ਹੁੰਦੀਆਂ ਨੇ, ਉਹਨਾਂ ਨੂੰ ਜਿੱਧਰ ਵੀ ਆਪਾਂ ਮੋੜਨਾ ਚਾਹੀਏ ਉੱਧਰ ਮੋੜਦੇ ਨੇ, ਬੰਨ੍ਹਦੇ ਨੇ, ਉਸ ਪਾਸੇ ਨੂੰ ਚਲੀਆਂ ਜਾਣਗੀਆਂ। ਇਸ ਤਰ੍ਹਾਂ ਬੱਚਾ ਵੀ ਜਿਵੇਂ ਛੋਟੀ ਅਵਸਥਾ ਦੇ ਵਿੱਚ ਹੁੰਦਾ ਨਾ, ਚਾਰ ਪੰਜ ਸਾਲ ਤੋਂ ਜਦੋਂ ਸਟਾਰਟਿੰਗ ਦੇ ਵਿੱਚ, ਜਿੱਧਰ ਉਹਨੂੰ ਤੁਸੀਂ ਮੋੜਨਾ ਚਾਹੋ ਮੁੜ ਜਾਂਦਾ। ਸਾਨੂੰ ਸਾਡੇ ਮੰਮੀ ਡੈ ਡੈਡੀ ਬਾਣੀ ਦਾ, ਡੈਡੀ ਨੇ ਬਾਣੀ ਦਾ ਬਹੁਤ ਗਿਆਨ ਦਿੱਤਾ। ਕਿਰਨ ਪੰਧੇਰ ਜੀ, ਹਾਂਜੀ, ਬਹੁਤ ਵਧੀਆ ਜੀ। ਕਿਰਨ ਪੰਧੇਰ ਜੀ, ਡੈਡੀ ਜੀ ਕਹਿੰਦੇ ਹੁੰਦੇ ਸੀ ਰੋਟੀ ਘੱਟ ਕਰ ਦਿਓ ਪਰ ਬਾਣੀ ਦਾ ਕਦੇ ਨਾ ਛੱਡੋ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਵਿਚਾਰ ਸਨ ਉਹਨਾਂ ਦੇ, ਬਾਣੀ ਦੇ ਨਾਲ ਜੋੜਦੇ ਸਨ, ਸਭ ਤੋਂ ਵਧੀਆ ਗੱਲ ਹੈ ਜੀ। ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ। ਅਤੇ ਜਿਹੜੇ ਜਿਹੜੇ ਵੀ ਦੇਖ ਰਹੇ ਹੋ ਵੀਡੀਓ ਲਾਈਕ ਕਰ ਦਿਓ। ਵਾਹ ਜੀ ਵਾਹ, ਆਨੰਦ ਆ ਗਿਆ ਜੀ ਗੱਲ ਕਰਕੇ। ਬਹੁਤ ਸੋਹਣੇ ਸਰੋਤੇ ਜੁੜੇ ਨਾਲ ਅਤੇ ਗੱਲਾਂ ਬਾਤਾਂ ਕੀਤੀਆਂ। ਸੋ ਤੇਈ ਚੌਵੀ ਮਿੰਟ, ਪੱਚੀ ਮਿੰਟ ਹੋ ਚੱਲੇ ਨੇ ਲਾਈਵ ਨੂੰ, ਅਤੇ ਮੇਰੇ ਹਿਸਾਬ 'ਚ ਇੱਥੇ ਵਿਸ਼ਰਾਮ ਦਈਏ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।